Daily Public News ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਏ ਹਾਂ। ਅੱਜ ਅਸੀਂ ਗੱਲ ਕਰਾਂਗੇ ਇੱਕ ਵੱਡਾ ਹਾਦਸਾ ਜਿਹੜਾ ਕਿ ਖੰਨੇ ਹੁਣ ਉਸ ਸਮੇਂ ਵਾਪਰ ਗਿਆ ਜਦੋਂ ਉਹ ਕਿ ਖੰਨਾ ਅਮਲੋਹ ਰੋਡ ਤੇ ਪੁਲ ਉੱਪਰ ਇੱਕ ਤੇਲ ਦਾ ਭਰਿਆ ਟੈਂਕਰ ਪਲਟ ਜਾਂਦਾ, ਪਰ ਥੋੜੀ ਦੇਰ ਬਾਅਦ ਹੀ ਟੈਂਕਰ ਨੂੰ ਧੂ ਧੂ ਕਰਕੇ ਅੱਗ ਲੱਗ ਜਾਂਦੀ ਆ। ਕੀ ਸੀਗੀ ਸਾਰੀ ਕਹਾਣੀ, ਗੱਲ ਕਰਾਂਗੇ ਮਨੀਸ਼ ਜੀ ਸਾਡੇ। ਮਨੀਸ਼ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਨਾਲ ਵੱਡਾ ਬਚਾਅ ਹੋਇਆ? ਇੱਕ ਵੱਡਾ ਹਾਦਸਾ ਵਾਪਰ ਜਾਣਾ ਸੀਗਾ ਤੇ ਹੁਣ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀਆਂ ਸਾਵਧਾਨੀਆਂ ਵਰਤੀਆਂ ਜਾ ਰਹੀਆਂ ਨੇ ਉੱਥੇ?
ਦੇਖੋ, ਅੱਜ ਇੱਕ ਬਹੁਤ ਵੱਡਾ ਹਾਦਸਾ ਹੋ ਗਿਆ ਔਰ ਮੈਂ ਕਹਿੰਦਾ ਉਸ ਨਾਲੋਂ ਵੀ ਵੱਡਾ ਜਿਹੜਾ ਹਾਦਸਾ ਹੋਣ ਤੋਂ ਬਚ ਗਿਆ। ਮਾਲੀ ਨੁਕਸਾਨ ਤਾਂ ਹੋਇਆ ਪਰ ਜਾਨੀ ਨੁਕਸਾਨ ਨਹੀਂ ਹੋਇਆ। ਵਜ੍ਹਾ ਡਰਾਈਵਰ ਦੀ ਜਿਹੜੀ ਸਮਝਦਾਰੀ ਦੇ ਨਾਲ, ਸੂਝ-ਬੂਝ ਦੇ ਨਾਲ ਇਹ ਜਿਹੜਾ ਹਾਦਸਾ ਹੈਗਾ, ਇਹ ਇੱਕ ਬਹੁਤ ਵੱਡੇ ਹਾਦਸੇ 'ਚ ਤਬਦੀਲ ਹੋਣ ਤੋਂ ਇਹ ਬਚ ਗਿਆ। ਹੁੰਦਾ ਕੀ ਹੈ ਕਿ ਗੋਬਿੰਦਗੜ੍ਹ ਸਾਈਡ ਵੱਲ ਤੇਲ ਦਾ ਭਰਿਆ ਟੈਂਕਰ ਜਾ ਰਿਹਾ ਸੀ ਤੇ ਅਚਾਨਕ ਅੱਗੇ ਕੋਈ ਪਸ਼ੂ ਆ ਜਾਂਦਾ, ਗਾਂ ਸੀ ਸ਼ਾਇਦ, ਉਹ ਅੱਗੇ ਆ ਗਈ ਤਾਂ ਉਹ ਡਾਵਾਂਡੋਲ ਹੋ ਗਿਆ। ਤਾਂ ਡਰਾਈਵਰ ਨੂੰ ਇਹ ਲੱਗਿਆ ਕਿ ਇਹ ਜਿਹੜਾ ਟੈਂਕਰ ਆ ਇਹ ਉਛਲ ਕੇ ਪੁਲ ਦੇ ਨੀਚੇ ਜਾ ਡਿੱਗੇਗਾ। ਜੇ ਇਹ ਇੱਦਾਂ ਕਿਤੇ ਹੋ ਜਾਂਦਾ ਤੇ ਇੱਕ ਐਡੀ ਵੱਡੀ ਤਰਾਸਦੀ ਹੋ ਜਾਣੀ ਸੀਗੀ ਤੇ ਜਿਹਦੀ ਕਿ ਭਰਪਾਈ ਹੋਣੀ ਬਿਲਕੁਲ ਹੀ ਨਾਮੁਮਕਿਨ ਸੀਗੀ। ਉਹਨੇ ਉੱਥੇ ਹੀ ਆਪਣੀ ਸੂਝ-ਬੂਝ ਦੇ ਨਾਲ ਟੈਂਕਰ ਹੈ ਜਿਹੜਾ ਉਹਨੇ ਘੁਮਾ ਕੇ ਉੱਥੇ ਉਲਟਾ ਤਾ ਤੇ ਲੋਕਾਂ ਨੇ ਉਹਨੂੰ ਵਿੱਚੋਂ ਕੱਢਿਆ ਡਰਾਈਵਰ ਨੂੰ। ਡਰਾਈਵਰ ਨੂੰ ਜਦੋਂ ਵਿੱਚੋਂ ਕੱਢਦੇ ਸੀ ਉਸੇ ਟਾਈਮ ਹੀ ਉਹਦੇ ਵਿੱਚ ਅੱਗ ਵੀ ਲੱਗ ਗਈ। ਯਾਨੀ ਕਿ ਡਰਾਈਵਰ ਨੇ ਆਪਣੀ ਜਾਨ ਤੇ ਖੇਲਿਆ ਵਿਚਾਰਾ, ਠੀਕ ਆ, ਸ਼ਾਬਾਸ਼ ਹੈ ਉਹਦੇ, ਔਰ ਆਪਣੀ ਜਾਨ ਤੇ ਖੇਲ ਕੇ ਉਹਨੇ ਕਈ ਹੋਰ ਲੋਕਾਂ ਦੀ ਜਾਨ ਮਾਲ ਦੀ ਉਹਨੇ ਰੱਖਿਆ ਕੀਤੀ ਹੈ।
ਤੇ ਮਨੀਸ਼ ਜੀ, ਜਿਸ ਤਰ੍ਹਾਂ ਨਾਲ ਦੱਸਿਆ ਜਾ ਰਿਹਾ, ਆਪਾਂ ਇਹ ਵੀ ਸੁਣ ਲੈਂਦੇ ਹਾਂ ਕੀ ਕਹਿ ਰਹੇ ਨੇ। ਐਸਐਸਪੀ ਵੀ ਮੌਕੇ ਤੇ ਪਹੁੰਚੇ ਨੇ, ਤਹਿਸੀਲਦਾਰ ਵੀ ਪਹੁੰਚੇ ਨੇ, ਇਹ ਉਹਨਾਂ ਦੀ ਗੱਲ ਸੁਣ ਲੈਂਦੇ ਹਾਂ ਉਹ ਕੀ ਕਹਿ ਰਹੇ ਨੇ।
ਪਰਮਿੰਦਰ ਸਿੰਘ ਜੀ।
ਤੇ ਇਹ ਤੇਲ ਦਾ ਟੈਂਕਰ ਸੀਗਾ, ਕਿੱਦਾਂ ਹੋਇਆ ਹਾਦਸਾ, ਕਿੱਦਾਂ ਹੋਇਆ?
ਗਾਂ ਆ ਗਈ ਜੀ ਅੱਗੇ, ਗਾਂ ਆ ਗਈ।
ਹਾਂਜੀ, ਗਾਂ ਆ ਗਈ ਅੱਗੇ।
ਹਾਂ ਜੀ।
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਇਹ ਜਲੰਧਰ ਤੋਂ ਗੋਬਿੰਦਗੜ੍ਹ ਜਾ ਰਹੇ ਸੀ।
ਤੇ ਇਹ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ?
6000 ਲੀਟਰ ਡੀਜ਼ਲ, 6000 ਲੀਟਰ ਪੈਟਰੋਲ।
ਤੇ ਕਿੱਦਾਂ ਜਿਹੜਾ ਟੈਂਕਰ ਪਲਟੀ ਹੋ ਗਿਆ, ਉਸ ਤੋਂ ਬਾਅਦ ਤੁਸੀਂ ਕਿੱਦਾਂ ਜਾਨ ਕਿੱਦਾਂ ਬਚੀ ਹੈ ਤੁਹਾਡੀ?
ਸਾਨੂੰ ਤਾਂ ਲੋਕਾਂ ਨੇ ਕੱਢੇ ਸੀ ਇੱਥੇ ਭੰਨ ਕੇ, ਘਰ ਵਾਲਿਆਂ ਨੇ।
ਅੱਛਾ, ਤੇ ਨਾਲ ਦੀ ਨਾਲੇ ਅੱਗ ਲੱਗ ਗਈ ਸੀਗੀ?
ਨਾਲ ਅਸੀਂ ਬਾਹਰ ਇਨਕਾ ਮੇਰੀ ਪੈਂਟ ਨੂੰ ਵੀ ਸੇਕ ਲੱਗਿਆ ਹੋਇਆ ਪਈ ਹੈ।
ਕਿੱਦਾਂ ਹਾਲਾਤ, ਕਿੱਦਾਂ ਹੁਣ ਤੁਹਾਡੀ ਸਿਹਤ ਕਿੱਦਾਂ ਹੈ?
ਠੀਕ ਹੈ ਜੀ।
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀ ਜੀ?
ਜਲੰਧਰ ਤੋਂ ਆ ਰਹੇ ਸੀਗੇ ਜੀ, ਇੱਥੇ ਅਮਲੋਹ ਰੋਡ ਤੇ ਗੋਬਿੰਦ ਪੰਪ।
ਅੱਜ ਹੀ ਅਰਾਊਂਡ 12:30 ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇ ਹੈ, ਉੱਥੇ ਆਇਲ ਟੈਂਕਰ ਜਾ ਰਿਹਾ ਸੀਗਾ। ਉਹਦੀ ਡਿਵਾਈਡਰ ਤੇ ਹੀ, ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ, ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਉਹਦੀ ਟੈਂਕਰ ਤੇ ਉਸ ਕਰਕੇ ਉਹਦੀ ਪੂਰੇ ਆਇਲ ਟੈਂਕਰ ਨੂੰ ਹੀ ਅੱਗ ਲੱਗ ਗਈ ਸੀ। ਮਤਲਬ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ। ਤੇ ਉਸ ਕਰਕੇ ਕਿਉਂਕਿ ਉਹ it was filled with oil ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ, ਤੁਸੀਂ ਦੇਖਿਆ ਹੀ ਹੈ ਕਿ it went up in flames. But ਸਾਡੀ ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ, because ਮੰਡੀ ਗੋਬਿੰਦਗੜ੍ਹ ਵੀ ਨਾਲ ਹੀ ਹੈ ਖੰਨਾ ਦੇ ਔਰ ਇੱਥੇ ਸਾਡੇ ਲੋਕਲ ਹੀ ਫਾਇਰ ਟੈਂਡਰਸ ਹੈ ਤੇ ਚਾਰ ਤੋਂ ਪੰਜ ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਬੁਝਾ ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ। ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ, ਉਹ ਐਸਐਮਓ ਖੰਨਾ ਦੀ ਵਰਜ਼ਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ, ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ। Both are stable and ਥੋੜੀ ਐਂਗਜ਼ਾਇਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ 'ਚ, ਅਦਰਵਾਈਜ਼ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ। ਟ੍ਰੈਫਿਕ ਡਾਇਵਰਟ ਹੋ ਗਿਆ ਹੈ। ਬੀਇੰਗ ਹਾਈਵੇ ਥੋੜਾ ਬਹੁਤ ਇੱਥੇ ਇਨੀਸ਼ੀਅਲ ਜਾਮ ਲੱਗਿਆ ਸੀਗਾ, ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ। So thankfully everything is in control ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦਈਏ।
ਮੈਡਮ, ਪਤਾ ਲੱਗਿਆ ਕਿਸ ਜਗ੍ਹਾ ਦਾ ਟੈਂਕਰ ਸੀ ਇਹ, ਕਿਸ ਕੰਪਨੀ ਦਾ ਸੀ ਟੈਂਕਰ ਜਿਹੜਾ, ਕਿਸ ਕੰਪਨੀ ਦਾ ਸੀ?
ਹਾਂਜੀ। ਕੰਪਨੀ ਜੀ ਹਲੇ ਤਾਂ ਬਿਲਕੁਲ ਹੀ ਝੁਲਸਿਆ ਪਿਆ ਹੈ, ਬਟ ਸ਼ਾਇਦ ਮੰਡੀ ਗੋਬਿੰਦਗੜ੍ਹ ਦੀ ਤਰਫ ਜਾ ਰਿਹਾ ਸੀਗਾ।
ਤੇ ਮੈਡਮ, ਪੈਟਰੋਲ ਸੀ ਜਾਂ ਡੀਜ਼ਲ ਸੀਗਾ ਇਹ confirm ਹੋ?
ਜੀ, it's too initial for me to tell. Positive ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ।
ਇੱਕ ਮੈਮ ਜੀ, ਜਿਵੇਂ ਅੱਗ ਲੱਗੀ ਆ, ਰੋਡ ਵੀ ਡੈਮੇਜ ਹੋਇਆ ਕੁਛ, ਉਹਦੇ ਕਾਰਨ ਜਾਣੀ ਕਿ ਟ੍ਰੈਫਿਕ ਡਾਇਵਰਟ ਕੀਤੀ ਜਾਊਗੀ ਜਾਂ ਬੰਦ ਕੀਤਾ ਜਾਊਗਾ?
ਟ੍ਰੈਫਿਕ ਤਾਂ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ, ਹੁਣ ਵੀ ਬੰਦ ਹੀ ਹੈਗੀ ਹੈ, ਬਟ ਇਹ ਜਿਹੜੀ ਟੈਕਨੀਕਲ ਗੱਲ ਹੈ, ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਨਹੀਂ।
ਇਹਨੂੰ ਫਾਇਰ ਜਦੋਂ ਹੋਈ, ਇਸ ਬੰਦੇ ਨੇ ਜਰਾ ਮੁਸਤੈਦੀ ਦੇ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਦਸਾ ਨਾ ਹੋਵੇ। ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਦਸਾ ਨਾ ਹੋ ਜਾਵੇ, ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀਗਾ।
ਕੋਈ ਇੰਨੀ ਕੋਈ ਇਨਫੋਰਮੇਸ਼ਨ ਮਿਲੀ, ਚੱਲਿਆ ਕਿੱਥੋਂ ਕਿੱਥੋਂ ਆ ਰਿਹਾ ਸੀ?
I think ਪਿੱਛੋਂ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ, ਇਸ ਤਰ੍ਹਾਂ ਗੋਬਿੰਦਗੜ੍ਹ ਵੱਲ ਜਾ ਰਿਹਾ ਸੀਗਾ। ਇੰਨਾ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਸਰ, ਕੀ ਇਹਦੇ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ?
ਆਇਲ, ਕੈਰੋਸਿਨ ਆਇਲ ਸੀ ਇਹਦੇ 'ਚ।
ਅੱਛਾ।
ਹਾਂਜੀ, ਬਲਾਸਟ ਨਹੀਂ ਹੋਇਆ। ਸਾਡੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਗੋਬਿੰਦਗੜ੍ਹ ਤੋਂ, ਸਮਰਾਲੇ ਤੋਂ ਔਰ ਖੰਨੇ ਤੋਂ ਅਸੀਂ ਰਲ ਕੇ ਸਾਰਿਆਂ ਨੇ ਇੱਥੇ ਆ ਕੇ ਕੰਟਰੋਲ ਕਰ ਲਿਆ ਅੱਗ ਨੂੰ। ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ?
6 ਫਾਇਰ ਟੈਂਡਰ ਸਾਡੇ ਕੋਲ ਆ ਚੁੱਕੇ ਇੱਥੇ ਔਰ 6 ਦੀਆਂ 6 ਤੁਹਾਡੇ ਸਾਹਮਣੇ ਖੜੀਆਂ ਨੇ।
ਕਿੱਥੋਂ ਕਿੱਥੋਂ ਦੀ ਸਾਡੀ ਟੀਮਾਂ ਆਈਆਂ ਆਪਣੀ ਫਾਇਰ?
ਦੋ ਸਮਰਾਲਾ, ਇੱਕ ਸਮਰਾਲਾ, ਦੋ ਗੋਬਿੰਦਗੜ੍ਹ, ਦੋ ਖੰਨੇ ਦੀਆਂ।
ਤੇ ਹੁਣ ਕੀ ਹਾਲਾਤ ਕੀ?
ਕੰਟਰੋਲ ਹੈ, ਤੁਸੀਂ ਦੇਖ ਰਹੇ ਹੋ ਪਿੱਛੇ ਅੱਗ ਬਿਲਕੁਲ ਕੰਟਰੋਲ ਹੈ।
ਕੋਈ ਜਾਨੀ ਮਾਲੀ, ਕੋਈ ਜਾਨੀ ਨਹੀਂ ਸੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਹੋਇਆ, ਜਾਨੀ ਕੋਈ ਨੁਕਸਾਨ ਨਹੀਂ ਹੋਇਆ।
ਅੱਜ ਖੰਨਾ ਵਿਖੇ ਜੀਟੀ ਰੋਡ ਤੇ ਜੈਨ ਸਵੀਟਸ ਦੇ ਕੋਲ ਜੀ ਇੱਕ ਜਿਹੜਾ ਡੀਜ਼ਲ ਦਾ ਟੈਂਕਰ ਸੀ, ਉਹ ਅਚਾਨਕ ਜਿਹੜੀ ਉਹ 'ਚ ਅੱਗ ਲੱਗ ਗਈ ਤੇ ਉਹਦੇ ਨਾਲ ਜਿਹੜਾ ਅੰਦਾਜ਼ਨ 12,000 ਲੀਟਰ ਜਿਹੜਾ ਤੇਲ ਸੀਗਾ, ਉਹ ਹਾਈਵੇ ਤੇ ਤੇ ਸੜਕਾਂ ਦੇ ਉੱਤੇ ਆ ਗਿਆ ਤੇ ਅੱਗ ਦਾ ਇੱਕ ਐਕਸਪਲੋਜਨ ਵੀ ਹੋਇਆ।
ਉਹਦੇ ਰਿਗਾਰਡਿੰਗ ਜਿਹੜੀ ਹੈ ਮੌਕੇ ਤੇ ਅੱਗ ਤੇ ਕਾਬੂ ਪਾਇਆ ਗਿਆ ਤੇ ਅੱਗ ਤੇ ਕਾਬੂ ਪਾ ਕੇ ਜਿਹੜੀ ਸਾਡੀ ਫਾਇਰ ਬ੍ਰਿਗੇਡ ਟੀਮ ਸੀਗੀਆਂ, ਉਹ ਹਲੇ ਵੀ ਉੱਥੇ ਮੌਕੇ ਤੇ ਮੌਜੂਦ ਨੇ। ਉਹਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਵੀ ਸਾਡਾ ਨਾਲ ਰਾਬਤੇ ਦੇ ਮੌਕੇ ਤੇ ਹਾਜ਼ਰ ਹੈ ਤੇ ਇਸ ਦੇ ਰਿਗਾਰਡਿੰਗ ਅਸੀਂ National Highway Authority of India ਦੇ ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਨੂੰ ਵੀ ਇੱਥੇ ਮੌਕੇ ਤੇ ਬੁਲਾਇਆ ਸੀ। ਮੌਕੇ ਤੇ ਜਿਹੜੀ ਸਾਡੇ ਕੋਲ ਟੀਮ ਪਹੁੰਚੀ ਹੈ, ਉਹਨਾਂ ਦਾ ਇਹੀ ਕਹਿਣਾ ਕਿ ਫਿਲਹਾਲ ਜਿਹੜਾ ਇਹਨੂੰ ਹਾਈਵੇ ਦਾ ਇੱਕ ਸਾਈਡ ਹੈ, ਜਿਸ ਸਾਈਡ ਜਿਹੜੇ ਟੈਂਕਰ ਹੈ ਉਹ ਹਾਦਸਾਗ੍ਰਸਤ ਹੋਇਆ ਸੀ, ਉਹਨੂੰ ਇਹ ਰੋਡ ਇੱਕ ਵਾਰ ਛੋਟੇ ਵਹੀਕਲ ਲਈ ਕੀਤਾ ਜਾਊਗਾ। ਉਸ ਤੋਂ ਬਾਅਦ ਜਿਹੜੀ 2 ਦਿਨ ਉਹਨਾਂ ਨੇ ਇੱਥੇ ਸੈਂਪਲ ਵਗੈਰਾ ਲੈ ਕੇ ਉਹਦੀ ਜਿਹੜੀ ਗੁਣਵੱਤਾ ਹੈ ਹਾਈਵੇ ਦੀ, ਉਹ ਇੱਕ ਵਾਰ ਜਾਂਚੀ ਜਾਊਗੀ ਤੇ ਉਸ ਤੋਂ ਬਾਅਦ ਜੇ ਇਹਨੂੰ ਵੱਡੇ ਹੈਵੀ ਟ੍ਰੈਫਿਕ ਲਈ ਯੋਗ ਪਾਇਆ ਗਿਆ ਤਾਂ ਉਹ ਜਿਹੜਾ ਯਾਤਾਯਾਤ ਹੈ ਦੁਬਾਰਾ ਤੋਂ ਵੱਡੇ ਵਹੀਕਲਸ ਲਈ ਵੀ ਜਿਹੜਾ ਉਹ ਖੋਲ੍ਹ ਦਿੱਤਾ ਜਾਵੇਗਾ। ਨਹੀਂ ਤਾਂ ਜਿਹੜਾ ਇਹ ਹੈ ਉਹਦੇ ਤੇ ਜੇ ਜਿਹੜੀ ਲੋੜੀਂਦੀ ਇਹਨਾਂ ਵੱਲੋਂ ਜਿਹੜੀ ਮੁਰੰਮਤ ਹੋਣੀ ਹੈ, ਜੇ ਇਹਨਾਂ ਦੇ ਉੱਚ ਅਧਿਕਾਰੀਆਂ ਦਾ ਡਿਸੀਜਨ ਜਿਹੜਾ ਇਹ ਆਉਂਦਾ, ਤਾਂ ਉਸ ਤੋਂ ਬਾਅਦ ਜਿਹੜੀ ਉਹਦੀ ਮੁਰੰਮਤ ਕਰਕੇ ਫਿਰ ਤੋਂ ਇਹਨੂੰ ਆਮ ਆਵਾਜਾਈ ਲਈ, ਹੈਵੀ ਵਹੀਕਲ ਲਈ ਖੋਲ੍ਹ ਦਿੱਤਾ ਜਾਵੇਗਾ।
ਸੁਣਿਆ ਤਹਿਸੀਲਦਾਰ ਜਿਹੜੇ ਐਸਐਸਪੀ ਕੀ ਕਹਿ ਰਹੇ ਸੀ, ਐਸਐਸਪੀ ਨੇ ਕੀ ਕਿਹਾ, ਤਹਿਸੀਲਦਾਰ ਨੇ ਕਿਹਾ ਕੀ? ਸਰ, ਹੁਣ ਉੱਥੇ ਕੀ ਰੋਡ ਬੰਦ ਕਰ ਦਿੱਤਾ ਗਿਆ ਹਾਈਵੇ ਦਾ ਇੱਕ ਸਾਈਡ ਵੀ ਛੋਟੇ ਵਹੀਕਲ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਇੱਕ ਸਾਈਡ ਉਹਨਾਂ ਨੇ ਬੰਦ ਕਰ ਦਿੱਤੀ ਹੈ ਤੇ ਨੈਸ਼ਨਲ ਹਾਈਵੇ ਜਿਹੜੀਆਂ ਅਥਾਰਟੀ ਦੇ ਹੁਣ ਉੱਥੇ ਜਿਹੜੇ ਆਫੀਸਰਸ ਨੇ ਉਹ ਆਉਣਗੇ, ਉਹ ਉੱਥੇ ਉਹਨੂੰ ਦੇਖਣਗੇ ਕਿ ਰੋਡ ਦੁਬਾਰਾ ਖੋਲ੍ਹਣ ਲਾਇਕ ਹੈ ਕਿ ਨਹੀਂ ਹੈ, ਕਿ ਇਹਦੇ ਵਿੱਚ ਕੋਈ ਹੋਰ ਕੋਈ ਦਿੱਕਤ ਤਾਂ ਨਹੀਂ ਹੈ, ਤਾਂ ਕਿ ਕੋਈ ਹੋਰ ਕੋਈ ਉੱਥੇ ਹਾਦਸਾ ਨਾ ਹੋ ਜੇ। ਉਹ ਆਉਣਗੇ, ਇੰਸਪੈਕਸ਼ਨ ਕਰਨਗੇ, ਜਦੋਂ ਉਹ ਉੱਥੇ ਕਲੀਨ ਚਿੱਟ ਦੇਣਗੇ ਤੇ ਤਾਂ ਹੀ ਇਹ ਜਿਹੜਾ ਰੋਡ ਹੈ ਇਹ ਦੁਬਾਰਾ ਖੋਲ੍ਹਿਆ ਜਾਏਗਾ।
ਬਿਲਕੁਲ, ਅਸੀਂ ਦੱਸਣਾ ਚਾਹੁੰਦੇ ਹਾਂ ਵੱਡੀ ਖਬਰ ਸੀ, ਖੰਨਾ ਦੇ ਅਮਲੋਹ ਰੋਡ ਪੁਲ ਦੇ ਉੱਤੇ ਇੱਕ ਜਿਹੜਾ ਟੈਂਕਰ ਪਲਟ ਜਾਂਦਾ, ਟੈਂਕਰ ਪਲਟਣ ਤੋਂ ਬਾਅਦ ਹੀ ਜਿਹੜਾ ਅੱਗ ਲੱਗ ਜਾਂਦੀ ਆ। ਲੇਕਿਨ ਸਭ ਤੋਂ ਵੱਡੀ ਗੱਲ ਆ ਜਿਹੜਾ ਡਰਾਈਵਰ ਸੀਗਾ, ਡਰਾਈਵਰ ਦੀ ਸਾਵਧਾਨੀ ਦੇ ਨਾਲ, ਡਰਾਈਵਰ ਜੇਕਰ ਨਾ ਕਿਤੇ ਆਪਣੀ ਉਸੇ ਟਾਈਮ ਸਾਵਧਾਨੀ ਦਿਖਾਉਂਦਾ ਤਾਂ ਟੈਂਕਰ ਜਿਹੜਾ ਬਿਲਕੁਲ ਥੱਲੇ ਪੁਲ ਦੇ ਗਿਰਨਾ ਸੀ, ਕਾਫੀ ਨੁਕਸਾਨ ਹੋਣਾ ਸੀ। ਲੇਕਿਨ ਉਸਨੇ ਡਿਵਾਈਡਰ ਤੇ ਟੈਂਕਰ ਪਲਟਾਇਆ, ਉਸ ਤੋਂ ਬਾਅਦ ਉਸ ਨੂੰ ਅੱਗ ਲੱਗ ਜਾਂਦੀ ਹੈ। ਅੱਗ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਧੂ ਧੂ ਕੇ ਬਿਲਕੁਲ ਸੜ ਕੇ ਟਰੱਕ ਸਵਾਹ ਹੋ ਜਾਂਦਾ। ਮੌਕੇ ਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਐਸਐਸਪੀ ਮੌਕੇ ਤੇ ਪਹੁੰਚਦੇ ਨੇ, ਇਸ ਤੋਂ ਬਾਅਦ ਤਹਿਸੀਲਦਾਰ ਪਹੁੰਚਦੇ ਨੇ, ਐਨਐਚਆਈ ਵਾਲੇ ਸਾਰੇ ਜਿਹੜੇ ਪਹੁੰਚਦੇ ਨੇ। ਫਿਲਹਾਲ ਜਿਹੜਾ ਨੈਸ਼ਨਲ ਹਾਈਵੇ ਦਾ ਇੱਕ ਪਾਸਾ ਬੰਦ ਕਰ ਦਿੱਤਾ ਗਿਆ, ਛੋਟੇ ਵਹੀਕਲ ਚੱਲ ਰਹੇ ਨੇ ਤੇ ਉੱਥੇ ਇਹ ਐਨਐਚਆਈ ਵਾਲੇ ਜਿਹੜੇ National Highway Authority of India the team ਆਊਗੀ, ਸੈਂਪਲ ਲਊਗੀ ਕਿ ਉੱਥੇ ਦੁਬਾਰਾ ਰਿਪੇਅਰ ਹੋਣੀ ਆ ਰੋਡ ਦੀ, ਕਿਸ ਤਰ੍ਹਾਂ ਹੋਣਾ, ਉਸ ਤੋਂ ਬਾਅਦ ਜਿਹੜਾ ਰੋਡ ਖੋਲ੍ਹਿਆ ਜਾਊਗਾ। ਰੋਡ ਦੀ ਡਿਵਰਸ਼ਨ ਜਿਹੜੀ ਕੀਤੀ ਗਈ ਆ ਹੈਵੀ ਵਹੀਕਲ ਲਈ। ਦੇਖਦੇ ਰਹੋ Daily Public News.